ਸਭ ਤੋਂ ਪਹਿਲਾਂ ਤਾਂ ਜੀ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਜੋ ਪਰਸੋਂ ਰਾਤ ਪਹਿਲਗਾਮ ਦੇ ਵਿੱਚ ਹੋਇਆ, ਜਿਸ ਨੇ ਪੂਰੇ ਦੇਸ਼ ਤੇ ਦੁਨੀਆ ਦੇ ਵਿੱਚ ਮਾਨਵਤਾ ਦਾ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਕਿਸ, ਤੁਸੀਂ ਦੇਖ ਸਕਦੇ ਹੋ, ਦਰਿੰਦਗੀ ਦੇ ਨਾਲ ਬੇਕਸੂਰ ਨਿਹੱਥਿਆਂ ਨੂੰ, ਜੋ ਵਿਚਾਰੇ ਆਪਣੀ ਛੁੱਟੀਆਂ ਮਨਾਉਣ, ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਨ ਗਏ ਸੀ, ਉਹਨਾਂ ਨੂੰ ਮੌਤ ਦੇ ਘ- ਘਾਟ ਤੇ ਉਤਾਰ ਦਿੱਤਾ ਗਿਆ। ਇਹ ਦਰਿੰਦਗੀ ਜਿਹੜੀ ਹੈ ਪੂਰੇ ਮਾਨਵਤਾ ਨੂੰ ਸ਼ਰਮਸਾਰ ਕਰਨ ਵਾਲੀ ਹੈ। ਅ, ਦਿਲ ਬਹੁਤ ਉਦਾਸ ਹੈ। ਅਸੀਂ ਸਾਡੇ ਸਾਰਿਆਂ ਦੀ ਸਹਾਨੁਭੂਤੀ, ਸਾਡੇ ਸਾਰਿਆਂ ਦੀ ਅਰਦਾਸਾਂ ਉਹਨਾਂ ਵਿਛੜੀ ਹੋਈ ਰੂਹਾਂ ਦੇ ਨਾਲ ਹੈ ਤੇ ਪੂਰਾ ਦੇਸ਼ ਇਸ ਵਕਤ ਜਾਤੀ, ਧਰਮ, ਰਾਜਨੀਤੀ ਸਭ ਸਭ ਤੋਂ ਉੱਪਰ ਉੱਠ ਕੇ ਪੂਰਾ ਦੇਸ਼ ਇਸ ਵਕਤ ਇੱਕ ਹੋ ਕੇ ਜਿਹੜਾ ਹੈ ਉਹ ਸਾਰੇ ਪਰਿਵਾਰ ਜਿਨ੍ਹਾਂ ਦੇ ਕੀਮਤੀ ਜਿਹੜੇ ਹੀਰੇ ਚਲੇ ਗਏ, ਐ ਲੱਗਦਾ ਜਿਵੇਂ ਸਾਡੇ ਸਾਡਾ ਕੋਈ ਆਪਣਾ ਗਿਆ ਹੈ। ਤੇ ਇਸ ਵਕਤ ਸਾਡੇ ਸਾਰਿਆਂ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇੱਕ ਗੁੱਸਾ ਹੈ। ਜੋ ਵੀ ਇਹਨਾਂ ਦੇ ਪਿੱਛੇ ਹਨ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦਾ ਅੰਜਾਮ ਮਿਲਣਾ ਚਾਹੀਦਾ ਤੇ ਜਿਹੜੇ ਵੀ ਬੰਦੇ ਐਦਾਂ ਦੀ ਸਾਜ਼ਿਸ਼ਾਂ ਰਚਦੇ ਨੇ, ਕਿਉਂਕਿ ਅਸੀਂ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਵੀ ਦੇਖਿਆ, ਸਾਡੇ ਮਾਵਾਂ ਦੇ ਪੁੱਤ ਜੋ ਸਾਡੀ ਦੇਸ਼ ਦੀ ਰੱਖਿਆ ਕਰੇ ਉਦੋਂ ਚਲੇ ਗਏ। ਕਿੰਨਾ ਕੁ ਅਸੀਂ ਹੋਰ ਸਹਿਣ ਕਰਾਂਗੇ? ਤਾਂ ਇਹਦੇ ਉੱਤੇ ਜੋ ਵੀ ਮਨਸੂਬੇ, ਜੋ ਇਹਨਾਂ ਦੇ ਮਾਸਟਰ ਮਾਈਂਡ ਹੈ, ਉਹਨਾਂ ਦੇ ਖਿਲਾਫ ਜਿਹੜਾ ਹੈ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾਣਾ ਚਾਹੀਦਾ। ਅੱਜ ਦਾ ਜਿਹੜਾ ਪ੍ਰੋਗਰਾਮ।